ਹਾਂਜੀ ਸੱਜਣੋ, ਝੋਟੀ ਲਿਆਂਦੀ ਤੁਹਾਡੇ ਵਾਸਤੇ, ਪੂਰੀ ਗੱਲਬਾਤ। ਪਿੰਡ ਮਾਲਾ ਕਲਾਂ, ਅੰਕਲ ਕਸ਼ਮੀਰ ਸਿੰਘ ਦੇ ਘਰੇ ਆ। ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ। ਝੋਟੀ ਦੀ ਘੈਂਟ ਆ, ਥਾਂ ਤੁਹਾਨੂੰ ਵੇਖ ਸਕਦੇ ਹੋ। ਅੱਠ ਦਿਨ ਰਹਿੰਦੇ ਆ ਜੀ ਸੂਣ ਦੇ ਵਿੱਚ, ਦੂਜਾ ਸੂਆ, ਘੈਂਟ ਗੱਲਬਾਤ ਆ, ਨਿੱਕੀ ਜਿਹੀ ਸਿੰਗੀ ਆ। ਤੇ ਅੰਕਲ ਜੀ ਨੇ ਰੇਟ ਮੰਗਿਆ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ। ਬਾਕੀ ਆਪਾਂ ਅੰਕਲ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਤੇ ਸੁਣਾਓ।
ਤੇ ਅੰਕਲ ਜੀ, ਕੀ ਰੇਟ ਦੀ ਪੈ ਜੂਗੀ ਝੋਟੀ ਇਹ?
ਇੱਕ ਦਸ ਮੰਗਦੇ ਵੀਰੇ, ਮਾਨ ਮਾਨ ਤਾਨ ਕਰ ਦਾਂਗੇ।
ਤੇ ਇਹਦੇ ਬਾਰੇ ਠੀਕ ਜਾਣਕਾਰੀ?
ਜਾਣਕਾਰੀ, ਦੁੱਧ ਮਾਲਕਾਂ ਨੇ ਤਾਂ ਚੌਦਾਂ ਕਿਲੋ ਕਿਹਾ, ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਬਾਰਾਂ ਕਹਿ ਕੇ ਦਵਾਂਗੇ ਝੋਟੀ।
ਹਾਂ ਹਾਂ ਹਾਂ।
ਠੀਕ, ਤੇ ਹੋਰ ਤੇ ਅੱਠ ਦਿਨ ਰਹਿੰਦੇ,
ਬਾਕੀ ਅੱਠ ਦਿਨ, ਹਫਤਾ ਜਾਣੀ ਦਸ ਦਿਨ ਵੀ ਲੈ ਸਕਦੀ ਹੈ, ਹਫਤੇ ਤੋਂ ਉੱਤੇ ਵੀ ਲੈ ਸਕਦੀ ਹੈ, ਘੱਟ ਵੀ ਲੈ ਸਕਦੀ ਹੈ।
ਠੀਕ। ਥਾਂ ਥੂਣ ਪੂਰੀ ਗੱਲਬਾਤ ਦਾ ਸੈੱਟ ਆ।
ਪੂਰੀ ਗੱਲਬਾਤ ਐਨ ਪੂਰਾ ਨਿਖਰਮਾ ਨਖੇਰ ਸੋਹਣਾ, ਦੂਜਾ ਸੂਆ।
ਠੀਕ ਠੀਕ, ਨੰਬਰ ਬੋਲ ਦਿਓ ਅੰਕਲ ਜੀ ਆਪਣਾ ਇਹਦੇ 'ਚ।
ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ, ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ।
ਹਾਂਜੀ, ਠੀਕ ਆ ਜੀ। ਵੇਖ ਵੇਖ ਸਕਦੇ ਹੋ ਸੱਜਣੋ ਪਰਸਨੈਲਿਟੀ, ਥਣਾਂ ਥੁਣਾਂ ਤੇ ਪੂਰੀ ਗੱਲਬਾਤ ਆ। ਬਾਕੀ ਮਾਲਾ ਕਲਾਂ, ਜ਼ਿਲ੍ਹਾ ਮੋਗਾ, ਪੂਰੀ ਗੱਲਬਾਤ ਆ ਸੱਜਣੋ। ਝੋਟੀ ਘੈਂਟ ਗੱਲਬਾਤ ਆ, ਪਰਸਨੈਲਿਟੀ ਐਂਡ ਆ। ਚਾ ਠੀਕ ਹੈ ਜੀ, ਸਕਰੀਨ ਤੇ ਚੱਲ ਰਿਹਾ ਨੰਬਰ, ਅੰਕਲ ਜੀ ਉਹਨਾਂ ਨਾਲ ਤੁਸੀਂ ਵਾਸਤਾ ਕਾਇਮ ਕਰ ਸਕਦੇ ਹੋ। ਝੋਟੀ ਦਾ ਸਾਫ਼ ਪਿੰਡਾ,
ਪੂਰੀ ਬਹੁਤ ਵਧੀਆ, ਐ ਨਹੀਂ ਗੱਲ ਟੱਪੂ ਟੱਪੂ ਵਾਲੀ ਨਹੀਂ, ਐ ਨਹੀਂ ਜਿਵੇਂ ਮਰਜ਼ੀ ਹੱਥ ਲਾਈ ਜਾ, ਐ ਮਈਆਂ ਵਾਲੀ ਗੱਲ ਨਹੀਂ।
ਬਾਕੀ ਸੀਲ ਪੱਖੋਂ ਪੂਰੀ ਗੱਲਬਾਤ ਆ ਜੀ, ਪੂਰੀ ਗੱਲਬਾਤ ਆ ਸੱਜਣੋ। ਪੂਛ ਵੇਖ ਸਕਦੇ, ਪੌਣੀ ਚਿੱਟੀ ਹੈ, ਥਾਂ ਥੂੰ ਸਾਫ਼ ਆ। ਚਲ ਠੀਕ ਆ ਜੀ, ਧੰਨਵਾਦ, thank you so much.